ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਸੁਰ ਸਿੰਘ ਸਮਾਗਮਾਂ ਤੇ, ਬਾਬੇ ਬਿਧੀ ਚੰਦ ਦੇ ਸਥਾਨਾਂ ਤੇ, ਤੇ ਵਲੌਗ ਦੇ ਨਾਲ ਜੁੜੇ ਰਹੋ। ਤੁਹਾਨੂੰ ਜਾ ਕੇ ਦਿਖਾਉਣੇ ਨੇ ਦੇ ਘੋੜੇ, ਉਹਨਾਂ ਦਾ ਹਾਥੀ ਤੇ ਹੋਰ ਸਾਰਾ ਮੇਲਾ ਦਿਖਾਵਾਂਗੇ ਤੁਹਾਨੂੰ। ਨਾਲ ਜੁੜੇ ਰਹੋ, ਆ ਜਾਓ।
ਸੰਸਾਰੋ ਜੀ ਤੈਸੇ ਗੋਪ ਭੋਗ ਤੁਧ ਸਾਧਨਾ ਕੇ ਸਾਧ
ਹੈਂ?
ਬੈਟਰੀ ਮੈਂ ਵੀਹ ਤੋਂ ਵੀ ਘਟਾਤੀ।
ਉਹ ਮਹਾਨ ਪੁਰਸ਼ ਸਨ। ਸਤਿਕਾਰਯੋਗ ਧੰਨ ਧੰਨ ਬਾਬਾ ਦਇਆ ਸਿੰਘ ਜੀ ਮਹਾਰਾਜ, ਜਦੋਂ ਆਪਾਂ ਉਹਨਾਂ ਦੀਆਂ ਘਾਲਣਾ ਦੇਖਦੇ ਹਾਂ, ਇਹ ਜਿੰਨੇ
ਸੇ ਕਨੇਹਾ ਭੇਦ ਨ ਜਾਣੋ ਮੋਲ ਸਾਈਂ ਜਿਹਾ। ਸਤਿਗੁਰੂ ਦੀ ਨਜ਼ਰ ਰਹਿਮਤ ਨਾਲ ਆਪ ਜੀ ਸਰਵਣ ਕਰ ਰਹੇ ਸੀ। ਸਤਿਕਾਰਯੋਗ ਸੰਤ ਬਾਬਾ ਜੈਲ ਸਿੰਘ ਜੀ ਨਿਰਮਲ ਭੇਖ ਵੱਲੋਂ ਆਪ ਜੀ ਨੂੰ ਮੁਖਾਤਬ ਹੋ ਰਹੇ ਸਨ। ਸ਼ੁਕਰਗੁਜ਼ਾਰ ਹਾਂ। ਮੈਂ ਬੇਨਤੀ ਕਰਾਂਗਾ ਮਾਨਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ, ਸਰਪੰਚ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਤੁਹਾਡੇ ਦਰਸ਼ਨ ਕਰਨੇ ਨੇ। ਆਈਆਂ ਸ਼ਖਸੀਅਤਾਂ ਵਿੱਚ ਸਤਿਕਾਰਯੋਗ ਬਾਬਾ ਜਸਵੀਰ ਸਿੰਘ ਰੱਬ ਜੀ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਸਤਿਕਾਰਯੋਗ ਬਾਬਾ ਹਰੀ ਸਿੰਘ ਜੀ ਨਾਨਕਸਰ ਵਾਲੇ ਹੁਣੇ ਹੁਣੇ ਸੰਗਤ ਵਿੱਚ ਆਏ ਨੇ। ਸਤਿਕਾਰਯੋਗ ਜਥੇਦਾਰ ਗੁਰਨਾਮ ਸਿੰਘ ਜੀ ਜੀਤੇ ਵਾਲੇ, ਸਤਿਕਾਰਯੋਗ ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ, ਇੱਕ ਹੋਰ ਬੜੀ ਪਿਆਰੀ ਹਸਤੀ ਬਾਬਾ ਕਰਨੈਲ ਸਿੰਘ ਜੀ ਮੋਗੇ ਤੋਂ ਉਚੇਚੇ ਤੌਰ ਤੇ ਹੋਏ ਨੇ, ਹਾਜ਼ਰ ਹੋਏ ਨੇ। ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਹਜ਼ੂਰ ਸਾਹਿਬ ਵਾਲਿਆਂ ਵੱਲੋਂ, ਸ਼ਹੀਦ ਭਾਈ ਰਜਿੰਦਰ ਸਿੰਘ ਜੀ ਸਾਹਿਬ ਤੋਂ ਸਾਨੂੰ ਇਹ ਸਰੂਪ ਮਿਲਿਆ। ਉੱਥੋਂ ਦੇ ਇੱਕ ਜੈਕਾਰਾ ਬੁਲਾਓ, ਨਾਲ ਹੀ ਸਿੰਘ ਸਾਹਿਬ ਜੈਕਾਰਾ ਭਰਪੂਰ ਆਵਾਜ਼ ਵਿੱਚ ਆਉਣਾ ਚਾਹੀਦਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਲਈ। ਫਿਰ ਸਿੰਘ ਸਾਹਿਬ ਆਪ ਜੀ ਨੂੰ ਮੁਖਾਤਬ ਹੋਣਗੇ। ਬੋਲੇ ਸੋ ਨਿਹਾਲ। ਸਿੰਘ ਸਾਹਿਬ ਆਪ ਜੀ ਨੂੰ ਮੁਖਾਤਬ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਤਖਤ ਸਿੰਘਾਸਣ ਦੇ ਮਾਲਕ, ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਉੱਤੇ ਸੋਭਾਇਮਾਨ ਸਮਰੱਥ ਗੁਰੂ, ਪ੍ਰਤੱਖ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਬੜੇ ਹੀ ਪ੍ਰੇਮ ਅਤੇ ਸਤਿਕਾਰ ਦੇ ਨਾਲ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਉੱਥੇ ਹੀ ਸਟੇਜ ਉੱਤੇ ਸਿੰਘ ਸਾਹਿਬਾਨ, ਸਤਿਕਾਰਯੋਗ ਸੰਤ ਮਹਾਪੁਰਸ਼, ਵਿਦਵਾਨ ਜਨ, ਉਹ ਵੀ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਨੇ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਜੀ ਦੇ ਬਾਰ੍ਹਵੇਂ ਜਾਨਸ਼ੀਨ ਮੁਖੀ ਜਥੇਦਾਰ ਸਾਹਿਬ ਸਿੰਘ ਸਾਹਿਬ ਬਾਬਾ ਅਵਤਾਰ।
ਪਹੁੰਚੇ।
ਹਾਂਜੀ, ਅੰਦਰ ਕਰ ਲਏ ਦਰਸ਼ਨ ਗੁਰੂ ਸਾਹਿਬ ਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਪੁੱਜੇ ਆ ਤੇ ਹੋਰ ਬਹੁਤ ਸੰਤ ਪੁੱਜੇ ਹੋਏ ਆ ਇੱਥੇ।
ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਦਾ ਸਨਮਾਨ ਕੀਤਾ ਜਾ ਰਿਹਾ ਜੀ। ਸਤਿਕਾਰਯੋਗ
ਤੇ ਆਜੋ ਤੁਹਾਨੂੰ ਦਿਖਾਉਂਦੇ ਆ ਦੇਖੋ ਜੀ ਨਿਹੰਗ ਸਿੰਘਾਂ ਨਿਹੰਗ ਸਿੰਘਾਂ ਦੀ ਹਥਨੀ ਤੇ ਨਿਹੰਗ ਸਿੰਘਾਂ ਦੇ ਘੋੜੇ।
ਸਤਿਕਾਰਯੋਗ ਹਰੀਆਂ ਬੇਲਾਂ ਵਾਲੇ ਸਿੰਘ ਤੌਰ ਤੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ ਜੀ।
ਜਾਂ ਹੱਥ ਨਹੀਂ, ਬਲੌਗ ਦੇ ਨਾਲ ਜੁੜੇ ਰਹੋ ਜੀ।
ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜੀਤ ਸਿੰਘ ਜੀ ਮੁਖੀ ਨਿਰਮਲ ਕੁਟੀਆ ਜੌਲਾਂ ਵਾਲੇ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ, ਜਿਨ੍ਹਾਂ ਨੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਲਈ ਬਹੁਤ ਵੱਡਾ ਯੋਗਦਾਨ ਪਾਇਆ। ਸਤਿਕਾਰਯੋਗ ਭਾਈ ਰਾਮ ਸਿੰਘ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਭਾਈ ਸੁਖਿੰਦਰ ਸਿੰਘ ਜੀ ਖਾਪੜਖੇੜੀ ਮੈਂਬਰ ਐਸਜੀਪੀਸੀ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਮੈਂ ਬੇਨਤੀ ਕਰਾਂਗਾ ਗਿਆਨੀ ਭੁਪਿੰਦਰ ਸਿੰਘ ਜੀ ਸੱਧਰਵਾਲਾ ਵੱਲੋਂ ਸੇਵਾਦਾਰ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ, ਜੀ ਆਇਆਂ ਆਖਦਾ। ਭਾਈ ਰਿਸ਼ਪਾਲ ਸਿੰਘ ਜੀ ਨਿਰਮਲ ਅਖਾੜਾ ਵੱਲੋਂ ਸਿੰਘ ਆਏ ਨੇ, ਸਤਿਕਾਰ ਦਿੰਦਾ, ਜੀ ਆਇਆਂ ਆਖਦਾ। ਮੈਂ ਬੇਨਤੀ ਕਰਾਂਗਾ ਪੱਤੀ ਨੰਗਲ ਜੀ ਵੱਲੋਂ
ਓਏ ਵੇਖ ਲੈ ਨਾ, ਡਰ ਹੁੰਦਾ ਕਿ ਏਡੇ ਕੁ ਸੰਗਲ ਨਾਲ ਇਹਦਾ ਕੀ ਬਣਦਾ।
ਕਹਿੰਦਾ ਕਹਿੰਦਾ ਹੱਥ ਨਹੀਂ ਆ।
ਰਕਮ ਗੁਰੂ ਕੇ ਲੰਗਰਾਂ ਦੀ ਆਈ ਹੈ।
ਹੱਥ ਨਹੀਂ ਆ।
ਉਤਸ਼ਾਹਪੂਰਵਕ ਵਿੱਚ ਇੱਕ
ਆਹੋ, ਵੇਖ ਵੀ ਲਿਆ ਉਹਨੇ।
ਹਾਂ,
ਜੈਕਾਰਾ ਬੁਲਾਇਓ, ਸੰਗਤ ਸੇਵਾ ਕਰਦੀ ਰਹੇ ਇਸੇ ਤਰ੍ਹਾਂ ਹੀ।
ਏਡੇ ਕੁ ਸੰਗਲ ਨਾਲ ਪੁੱਛਣ ਵਾਲੋ ਕੀ ਬਣਦਾ ਹਨਾ, ਤਾਂ ਵੀ ਡਰ ਹੈ ਇੱਕ। ਨਿਹੰਗ ਸਿੰਘ ਨੇ ਫੌਜਾਂ ਤੇ ਕੀ ਰੁਕਦਾ ਭਲਾ।
ਬੜੇ ਅਦਬ ਦੇ ਨਾਲ ਬੇਨਤੀ ਕਰਾਂਗਾ, ਵਿਦਵਾਨਾਂ ਨੇ ਦੁਨੀਆ ਵਿੱਚ ਜਾਣਿਆ
ਹਾਂਜੀ, ਸੋਹਣਾ ਲੱਗਿਆ।
ਹਾਂ, ਸੋਹਣਾ ਲੱਗਾ ਸੀ।
ਪਛਾਣਿਆ ਨਾਂ, ਜਿਨ੍ਹਾਂ ਨੂੰ ਸੰਗਤ ਬੜਾ ਪਿਆਰ ਦਿੰਦੀ ਹੈ।
ਦੰਦ ਵੇਖ ਜਾ ਕੇ ਦੰਦ
ਮੇਰੀ ਮੁਰਾਦ ਹੈ ਸਤਿਕਾਰਯੋਗ ਗਿਆਨੀ
ਦੰਦ ਛੋਟੇ ਆ।
ਕਰ ਲਾ ਬਾਬੇ ਨਾਲ ਕਰ ਲੈਣਾ ਝੂਟਾ।
ਗੁਰੂ ਹਰਕ੍ਰਿਸ਼ਨ ਸਾਹਿਬ ਦੇ ਸਥਾਨ ਤੋਂ ਦਿੱਲੀ ਤੋਂ
ਲੈ ਗਏ ਝੂਟੇ।
ਉਹ ਬੈਠੇ ਆ ਜੀ ਨਿਹੰਗ ਸਿੰਘ, ਫੌਜਾਂ ਬੈਠੀਆਂ, ਤੰਬੂ ਲੱਗਾ ਉਧਰ ਨਿਹੰਗ ਸਿੰਘਾਂ ਦੇ ਘੋੜੇ ਆ ਸਾਰੇ।
ਗੁਰਦੁਆਰਾ ਬੰਗਲਾ ਸਾਹਿਬ ਤੋਂ ਹਾਜ਼ਰ ਹੋਏ ਨੇ। ਆਪ ਜੀ ਨੂੰ ਥੋੜੇ ਸਮੇਂ ਲਈ ਮੁਖਾਤਬ ਹੋ ਰਹੇ ਨੇ। ਬੜੇ ਅਦਬ ਦੇ ਨਾਲ ਬੇਨਤੀ ਕਰਾਂਗਾ
ਨਾ, ਉਹ ਰਹਿਣ ਦੇ।
ਬਾਬਾ ਨਰਿੰਦਰ ਸਿੰਘ ਜੀ ਪਰ ਬਾਬਾ ਵਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਵੱਲੋਂ
ਤੁਹਾਨੂੰ ਜਾ ਕੇ ਕਰਾਉਣੇ ਆ ਦਰਸ਼ਨ ਜੀ ਘੋੜਿਆਂ ਦੇ।
ਬਾਬਾ ਗੁਰਮੀਤ ਸਿੰਘ ਜੀ ਦਾ ਉਚੇਚੇ ਤੌਰ ਤੇ ਸਨਮਾਨ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਚੜ੍ਹਦੀ ਕਲਾ ਦਾ ਸੁਨੇਹਾ ਲੈ ਕੇ ਆਇਆ ਆਖਦਾ। ਬਾਬਾ ਗੁਰਨਾਮ ਸਿੰਘ ਜੀ ਮਹਿੰਗਾਪੁਰ ਯੂਪੀ ਵਾਲਿਆਂ ਦੀ ਹਾਜ਼ਰੀ, ਉਹਨਾਂ ਨੇ ਵੀ ਫਤਿਹ ਬੁਲਾਈ ਹੈ ਸੰਗਤ ਨੂੰ ਜੀ। ਬਾਈ ਰਿਸ਼ਪਾਲ ਸਿੰਘ ਜੀ ਨਿਰਮਲ ਅਖਾੜਾ ਵੱਲੋਂ ਸਿੰਘ ਆਏ ਆ, ਸਾਰਿਆਂ ਨੂੰ ਸਤਿਕਾਰ ਦਿੰਦਾ, ਜੀ ਆਇਆਂ ਆਖਦਾ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਲਈ ਇੱਕ ਜੈਕਾਰਾ ਬੁਲਾਓ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਉਹ ਪਾਵਨ ਸਥਾਨ ਲਈ ਜਿੱਥੋਂ ਰੋਜ਼ਾਨਾ ਤੁਸੀਂ ਉਹਨਾਂ ਨੂੰ ਸਰਵਣ ਕਰਦੇ ਹੋ। ਬੁਲੰਦ ਆਵਾਜ਼ ਵਿੱਚ ਉਸ ਗੁਰਦੁਆਰਾ ਬੰਗਲਾ ਸਾਹਿਬ ਦੇ ਉਸ ਪਾਵਨ ਸਥਾਨ ਤੇ ਜਿੱਥੇ ਰੋਜ਼ਾਨਾ ਲੱਖਾਂ ਸਿੱਖ ਸੰਗਤਾਂ ਨਤਮਸਤਕ ਹੁੰਦੀਆਂ, ਇੱਕ ਜੈਕਾਰਾ ਬੁਲਾ ਕੇ ਉਸ ਸਥਾਨ ਦਾ ਸਤਿਕਾਰ ਕਰੀਏ। ਬੋਲੇ ਸੋ ਨਿਹਾਲ।
ਕੀ ਹੋ ਗਿਆ?
ਮੈਂ ਕਿਹਾ ਬੂਟ ਪਾਏ, ਬੇਇੱਜ਼ਤੀ ਨਾ ਕਰਾ ਲੈ।
ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ।
ਗੁਰੂ ਸਵਾਰੇ ਖਾਲਸਾ ਸ਼੍ਰੋਮਣੀ ਪੰਥ ਸੇਵਕ ਗੁਰਪੁਰੀ ਵਾਸੀ
ਤਾਇਆ ਕਿੱਥੇ ਆ? ਤਾਇਆ ਪਿੱਛੇ ਪਿੱਛੇ, ਤਾਏ ਨਾਲ ਰੋ ਯਾਰ ਜਾਣਾ ਇੱਕ
ਦਮੋਦਰ ਰੱਖੋ ਵੀ, ਦਮੋਦਰ ਦੀ ਵਾਈ ਆਂਦੀ ਹੈ।
ਜਾ ਬਾਜੂ।
ਸਤਿਕਾਰਯੋਗ ਜਥੇਦਾਰ ਬਾਬਾ ਦਇਆ ਸਿੰਘ ਜੀ,
ਆ ਦੇਖੋ ਜੀ ਨੁਕਰਾ।
ਜੋ ਇਸ ਸੰਪਰਦਾ ਦੇ ਗਿਆਰ੍ਹਵੇਂ ਮੁਖੀ, ਤਿਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ
ਉਮਰ ਤਾਂ ਹੋਊਗੀ ਬਾਈ ਤੇਈ ਸਾਲ ਦੀ। ਦੂੰਗਾ ਪਿੱਛੇ ਦੀ ਲੰਘ।
ਅੱਜ ਇਸ ਧਰਤੀ ਦੇ ਉੱਪਰ
ਉਧਰ ਲੈਣਾ ਝੂਟਾ?
ਅਸੀਂ ਆਪਣੇ ਲੋਕ ਪਰਲੋਕ ਦੇ ਸੁੱਖ ਦਾਤੇ ਸਤਿਗੁਰੂ
ਵੇਖ ਲਾ ਲੈਣਾ ਤਾਂ।
ਝੂਟਾ ਝੂਟਾ ਕੱਲਾ।
ਛਤਰ ਚਵਰ ਤਖਤ ਦੇ ਮਾਲਕ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਹਜ਼ੂਰ ਹਾਜ਼ਰ ਹੋਏ ਆ। ਮੈਂ ਕੁਝ ਹਟ ਕੇ ਤੁਹਾਡੇ ਨਾਲ ਗੱਲ ਕਰਨੀ ਹੈ,
ਸਰੋਵਰ ਦੇਖੋ ਜੀ, ਕਿਆ ਬਾਤਾਂ ਏ।
ਕਿਉਂਕਿ ਤਕਰੀਬਨ ਦੋ ਘੰਟਿਆਂ ਤੋਂ ਅੱਜ ਦੇ ਸਮਾਗਮ ਦੇ ਬਾਰੇ,
ਉਧਰ ਆਪਣੇ ਦੇ ਨੇੜੇ ਨਹੀਂ ਜਾਂਦੇ, ਇਹਦੇ ਨਾਲ ਜਾਵੜੀ ਅੱਥਰੇ ਹੁੰਦੇ ਆ।
ਜਾ ਖਾ ਨੇੜੇ ਜਾ, ਭੱਜ ਜਾ ਨੇੜੇ।
ਤੂੰ ਜਾ, ਤੁਸੀਂ ਜਾਓ। ਲੈ ਮੈਂ ਵੀਡੀਓ ਬਣਾ।
ਨਹੀਂ, ਮੈਂ ਨਹੀਂ ਜਾਣਾ, ਮੇਰਾ ਇੱਕ ਡਿਊਟੀ ਲੱਗੀ ਦੀ ਵੀਡੀਓ ਬਣਾਉਣ ਤੇ।
ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ
ਨਹੀਂ ਆਉਂਦਾ ਕੁਛ।
ਨਹੀਂ ਜੇ ਆਖਣਾ ਤਾਂ ਕਰ ਦਿੰਦੇ ਕੁਛ ਨਾ ਉਹਨੂੰ।
ਬਾਰ-ਬਾਰ ਸੁਣ ਰਹੇ ਹਾਂ
ਮੂੰਹ ਕਿੱਡਾ ਦਾ ਆਇਆ ਹਨਾ ਘੋੜੇ ਦਾ,
ਇੱਕ ਚੀਜ਼ ਦਾ ਅੱਜ ਲਾਹਾ ਲੈਣ ਦੀ ਮਨ ਵਿੱਚ ਸੋਚ ਆਈ ਹੈ
ਮੈਂ ਤਾਂ ਤੂੰ ਡਰਾਇਆ ਸੀ ਉਦੋਂ।
ਕਿ ਅੱਜ ਇੱਥੇ ਪੰਥ ਇਕੱਠਾ ਹੋਇਆ
ਇਹਨੂੰ ਹਰਿਆੜ ਚੜਿਆ ਭੈਣ ਦਾ ਇਹਨੂੰ।
ਔਰ ਮੇਰੇ
ਮਸਤ ਆ ਫਿਰਦਾ।
ਵੀਰਾਂ ਦਾ, ਭਰਾਵਾਂ ਦਾ
ਭੁਜੰਗੀ ਸਿੰਘ ਆ ਗਏ ਜੀ ਘੋੜੇ ਕੋਲੇ,
ਇਕੱਠੇ ਕਰਨ ਤੇ ਜ਼ੋਰ ਲੱਗਿਆ ਹੋਇਆ ਹੈ।
ਆਪਣੇ ਸਰਪੰਚ ਸਾਹਿਬ ਨਾਲ ਆਏ ਆ।
ਤੇ ਮੈਂ ਆਪ ਜੀ ਨੂੰ ਪੁੱਛਣਾ
ਸੰਗ ਦੇ ਸਰਪੰਚ ਸਾਹਿਬ ਸੰਗ ਦੇ ਆ।
ਕਿ ਗੁਰੂ ਦੀ ਬਾਣੀ ਦੀ ਇੱਕ ਪੰਕਤੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਕੀ ਇਹ ਰਾਜਨੀਤਿਕ ਪਾਰਟੀਆਂ ਵਾਸਤੇ ਕੋਈ ਸਿੱਖਣੀ ਹੈ ਜਿਹੜੀ ਆਪਾਂ ਸਾਰਿਆਂ ਨੇ ਦੇਣੀ ਸ਼ੁਰੂ ਕੀਤੀ ਹੈ?
ਉੱਥੇ ਉਹਦੇ ਕਿੱਥੇ ਧਿਆਨ ਗਏ, ਕਿੱਥੇ ਧਿਆਨ ਦੇ, ਕਿੱਥੇ ਧਿਆਨ ਦੇ।
ਨੁਕਰੇ ਘੋੜੇ ਬਾਲੇ ਤਾਂ ਨੁਕਰੇ ਘੋੜੇ ਬਾਲੇ ਸੋਹਣੇ ਹੁੰਦੇ ਆ ਨਾ, ਸਾਂਭ ਬੜੀ ਹੁੰਦੀ ਇਹਨਾਂ ਦੀ। ਚਿੱਟੇ ਚਿੱਟੇ ਗੱਡੇ ਹੁੰਦੇ ਆ ਨਾ।
ਇਹ ਬਾਲੇ ਭੈੜੇ ਹੁੰਦੇ ਆ। ਹਾਂ,
ਉਹਦੇ ਸਿੰਘ ਸਿੰਘ ਨਿਹੰਗ ਸਿੰਘ ਹੀ ਦਿੰਦੇ ਆ। ਇੱਧਰ ਦੇਖੋ ਸਾਰੀਆਂ ਨਿਹੰਗ ਜਥੇਬੰਦੀਆਂ ਜੀ, ਡੇਰਾ ਲੱਗਾ ਨਿਹੰਗ ਸਿੰਘਾਂ ਦਾ। ਉਹ ਉਧਰ ਦੇਖੋ ਤੁਸੀਂ, ਸਾਰੇ ਦੂਰ ਦੂਰ ਤੱਕ ਨਿਹੰਗ ਸਿੰਘ ਹੀ ਦਿੰਦੇ ਆ ਜੀ। ਸਾਰੇ ਪਾਸੇ ਦਸਤਾਰਾਂ ਹੀ ਦਸਤਾਰਾਂ। ਕਿਆ ਮਾਹੌਲ ਆ ਜੀ। ਕਿਤੇ ਕਿਤੇ ਪੁਰਾਣੇ ਸਮੇਂ 'ਚ ਇਹੋ ਜਿਹਾ ਮਾਹੌਲ ਹੁੰਦਾ ਹੋਣਾ, ਸਾਰੇ ਸਿੰਘਾਂ ਦੇ ਡੇਰੇ ਲੱਗੇ ਹੁੰਦੇ, ਇੱਕ ਥਾਂ ਤੇ ਸਿੰਘ ਹੁੰਦੇ ਹੋਣੇ ਆ, ਜੰਗਾਂ ਯੁੱਧਾਂ ਦੀਆਂ ਤਿਆਰੀਆਂ ਕਰਦੇ ਹੁੰਦੇ ਹੋਣਗੇ।
ਉਹਨਾਂ ਕੋਲ ਨੁਕਰੇ ਬਾਲੇ
ਉਹ ਦੇਖੋ ਜੀ,
ਗਾਣਾ ਲੱਗੀ ਜਾਂਦਾ। ਆਹ ਉਹਦੀ ਖੇਤੀ ਖੇਤੀ ਪਿੱਛੇ ਵੇਲੀ ਉਹ ਤਾਂ ਬਾਲੇ ਬਾਲੇ ਹੁੰਦੇ।
ਬਾਕੀ ਦਿਹਾੜਿਆਂ ਦੇ ਲੰਗਰ ਚੱਲਦੇ ਰਹੇ, ਪਰ ਪਿੰਡ ਦੇ ਵਿੱਚ ਇੱਕ ਤੋਂ ਲੈ ਕੇ ਚਾਰ ਚਰਚ ਬਣ ਗਏ, ਲੰਗਰ ਨਹੀਂ ਬੰਦ ਹੋਏ।
ਉਹ ਸਾਰੇ ਜਾਣ ਕੇ ਖਿੱਚ ਪਾਈ ਜਾਂਦੇ ਆ ਸਾਰੇ।
ਵੀਡੀਓ ਬਣਾ ਇਹਦੀ, ਇੱਧਰ ਆ ਵੀ ਵੀਡੀਓ ਬਣਾ।
ਗੱਲ ਮੈਨੂੰ ਬੜੀ
ਦੇਖੋ ਜੀ ਉਧਰ ਟੈਂ ਟੈਂ ਟੈਂ, ਕਿਆ ਬਾਤਾਂ, ਕਿਆ ਮਾਹੌਲ ਆ ਜੀ, ਆਨੰਦ ਆ ਰਿਹਾ, ਆਨੰਦ ਮੇਰੇ ਵੀਰਿਓ। ਆ ਖੜਾ ਨੀਲਾ,
ਗੁਰੂ ਮਹਾਰਾਜ ਤੋਂ ਵੀ ਨਹੀਂ।
ਉਹ ਆਪਣੇ ਕਾਲੀ ਵਰਗਾ ਜਮਾਂ ਹੀ ਓਏ।
ਹਾਂ, ਕੀ ਪਤਾ ਉਹੀ ਹੋਵੇ। ਨਕਸ਼ਾ ਤਾਂ ਹੋਵੇ। ਆਹ ਆਹ ਵਾਲਾ, ਹਾਂ, ਐਡਾ ਹੀ ਕੱਦ ਸੀ ਉਹਦਾ।
ਨਹੀਂ, ਉਹਦੇ ਮੱਥੇ ਫੁੱਲ ਲੈਣੀ ਸੀ।
ਮੱਥੇ ਫੁੱਲ ਨਹੀਂ, ਐਡਾ ਕੱਦ ਸੀਗਾ, ਪਰ ਹੈਗਾ ਐਡਾ ਹੀ ਪੂਰਾ ਕਾਲਾ।
ਹੂੰ, ਆਪਣੇ ਵਾਲਾ ਘੋੜਾ
ਕੌਣ? ਕਾਲੀ।
ਖਾਲਸਾ ਜੀ, ਸਾਨੂੰ ਫੈਸਲਾ ਕਰਨਾ ਪੈਣਾ ਹੈ। ਹਰ ਪਿੰਡ ਦੇ ਵਿੱਚ ਪਤਾ ਕਰੋ
ਹੈ ਆ, ਪਹਿਲੇ ਹੀ ਗਰਮ ਹੋਇਆ ਫਿਰਦਾ।
ਬੰਨ
ਘਰ ਕਿਹੜਾ ਹੈ, ਉਸ ਘਰ ਜਾ ਕੇ ਪੁੱਛੀਏ
ਸਹੀ ਹੈ ਜੀ।
ਨੇੜੇ ਨਾ ਲੱਗ ਜੀ, ਕਾਲ ਕਰਦਾ ਪਿਆ, ਕੰਨ ਵੀ ਵੇਖ ਲਿਆ ਕਰ।
ਕੀ ਲੋੜ ਹੈ, ਕੀ ਤੁਹਾਡੀ ਧੀ ਤੇ ਨਹੀਂ ਵਿਆਹੁਣ ਵਾਲੀ ਕੋਈ? ਅਸੀਂ ਵਿਆਹਾਂਗੇ। ਤੁਹਾਡੇ ਘਰ ਦੀ ਛੱਤ ਤੇ ਨਹੀਂ ਪਾਉਣ ਵਾਲੀ ਕੋਈ? ਅਸੀਂ ਪਾਵਾਂਗੇ। ਕੀ ਤੁਹਾਡੇ ਕੋਲ
ਸੌਖਾ ਨਹੀਂ ਕੋਈ ਨਿਹੰਗ ਸਿੰਘਾਂ ਦੇ ਜਥੇ 'ਚ ਰਹਿਣਾ। ਦੇਖੋ ਸੱਟਾਂ ਵੱਜੀਆਂ ਪਈਆਂ ਘੋੜੇ ਦੇ ਕਿੰਨੀਆਂ ਕਿੰਨੀਆਂ। ਤਿਆਰ ਹੁੰਦਾ ਹੋਣਾ ਘੋੜਾ ਹਜੇ, ਜਦੋਂ ਇੱਕ ਵਾਰੀ ਤਿਆਰ ਹੋ ਗਿਆ ਫੇਰ ਨਹੀਂ ਡੋਲਦਾ, ਕਿਸੇ ਪਾਸਿਓਂ ਵੀ ਨਹੀਂ ਡੋਲਦਾ। ਤੇ ਆ ਬਾਬਾ ਜੀ ਸੇਵਾ ਕਰੀ ਜਾਂਦੇ ਆ, ਕਿਉਂਕਿ ਭਾਗਾਂ ਨਾਲ ਮਿਲਦੀ ਆ ਸੇਵਾ ਜੀ ਇਹ ਵੀ ਪੂਰੀ। ਤੁਹਾਨੂੰ ਇੱਕ ਮਿੰਟ ਰੁਕਿਓ, ਤੁਹਾਨੂੰ ਮੈਂ ਘੋੜਾ ਦਿਖਾਉਣਾ ਨੁਕਰਾ, ਦੱਸਿਓ ਘੋੜਾ ਕਿਵੇਂ ਲੱਗਿਆ। ਮੈਨੂੰ ਤਾਂ ਬਾਹਲਾ ਸੋਹਣਾ ਲੱਗਿਆ, ਖੜਨੀ ਬੜੀ ਘੈਂਟ ਲੱਗੀ, ਤੁਹਾਨੂੰ ਦਿਖਾਉਣਾ, ਐਂ ਰੱਖਿਓ।
ਤੇ ਭੱਟੀ ਸਾਹਿਬ ਦੀ ਘਰ ਵਾਲੀ ਕਹਿੰਦੀ
ਆਹ ਦੇਖੋ, ਆਹ ਘੋੜੇ ਸਾਰੇ ਨਿਹੰਗ ਸਿੰਘਾਂ ਦੇ।
ਇਹਨੂੰ ਛੋਲੇ ਭਟੂਰਿਆਂ ਦੀ ਪਲੇਟ ਹੀ ਲੈ ਦਿਓ।
ਅੱਛਾ, ਤੇ ਆਹ ਖੜਾ ਚੋਬਰ,
ਭੱਟੀ ਕਹਿੰਦਾ ਜੀ ਇੱਕ ਪਲੇਟ ਇਹਨੂੰ ਵੀ ਦੇ ਦਿਓ। ਕਹਿੰਦਾ ਨਹੀਂ ਜੀ ਸਰਦਾਰ ਸਾਹਿਬ, ਦੋ ਰੁਪਈਏ ਦੇ ਦਿਓ। ਉਹ ਕਹਿੰਦਾ ਨਹੀਂ ਯਾਰ, ਦੋ ਰੁਪਈਆਂ ਦਾ ਕੀ ਆਏਗਾ, ਤੂੰ ਛੋਲੇ ਲੈ ਲੈ।
ਆਹ ਦੱਸਿਓ ਵੀ ਘੋੜਾ ਕਿਵੇਂ ਲੱਗਿਆ,
ਕਹਿੰਦਾ
ਕਿੰਨਾ ਸੋਹਣਾ ਯਾਰ, ਕਿੱਡੀ ਸੋਹਣੀ ਖੂਬਸੂਰਤੀ ਘੋੜੇ 'ਚ, ਕਿਆ ਬਾਤਾਂ।
ਖਾਣ ਵਾਸਤੇ ਮੰਗੀਦਾ ਹੈ, ਖਾਵਾਂਗਾ ਤੇ ਕਿਤੇ
ਉਹ ਖੜੀਆਂ ਫੌਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ,
ਜਿਹੜੇ ਸੱਟ ਵਾਲੇ ਮੈਨੂੰ ਲੱਗਦਾ ਸਾਰੇ ਭੈੜੇ ਆ।
ਜਿਹੜੇ ਅੰਦਰ ਰੱਖੇ ਸਾਰੇ ਭੜੇ ਆ।
ਤੁਸੀਂ ਮੰਗਤੇ ਨੂੰ ਪੈਸੇ ਦਿੰਦੇ ਹੋ, ਉਹ ਨਸ਼ੇ ਤੇ
ਵੇਖ ਮੰਨਦਾ ਹਾਂ ਤੇ ਮੁੱਦਰ ਕਿਵੇਂ ਆ, ਕਿਵੇਂ ਲੱਗਿਆ ਘੋੜਾ?
ਹੂੰ, ਪੂਰਾ ਵਧੀਆ ਟੌਪ ਦਾ।
ਵਧੀਆ ਲੱਗਿਆ, ਠੀਕ ਹੈ।
ਕਸਮ ਖਾਓ ਗੁਰੂ ਦੀ ਅਸੀਂ ਕਿਰਤੀ ਸਿੱਖ ਨੂੰ ਪੈਸੇ ਦਿਆਂਗੇ।
ਜਿਹੜੀ ਆਪਾਂ ਵੀਡੀਓ ਬਣਾਉਂਦੇ ਹੁੰਦੇ ਦੁਕਾਨ ਉਹ ਪਾਈ ਆ।
ਚਲੋ ਆਪਾਂ ਤੁਹਾਨੂੰ ਹੁਣ ਲੈ ਕੇ ਜਾਂਦੇ ਆ ਹੋਰ ਪਾਸੇ, ਤੇ ਵੀਡੀਓ ਕਿਵੇਂ ਲੱਗੀ ਤੁਹਾਨੂੰ ਦੱਸਿਓ ਕਮੈਂਟਾਂ 'ਚ, ਤੇ ਘੋੜੇ ਦੱਸਿਓ ਨਿਹੰਗ ਸਿੰਘਾਂ ਦੇ ਕਿਵੇਂ ਲੱਗੇ। ਕਿਆ ਬਾਤਾਂ ਘੋੜਿਆਂ ਦੀਆਂ, ਸਿਰਾ ਲੱਗਿਆ ਪਿਆ ਸਾਰੇ ਪਾਸੇ,
ਇੱਥੇ ਤੱਕ ਚੜਾਈ
ਆਨੰਦ ਹੀ ਆਨੰਦ ਹੋਇਆ ਪਿਆ ਕੰਮ।
ਉਹ ਗੁਰਦੁਆਰੇ ਤੋਂ ਉੱਧਰਲੀ ਸਾਈਡ।
ਨੌ ਲੱਖ ਰੁਪਏ ਤੱਕ ਗੋਡੇ ਜਿਹੜੇ ਆਪਾਂ ਬਦਲਾਉਣੇ ਆ ਤੇ ਪਹਿਲਾਂ ਸਾਈਨ ਕਰਾ ਲੈਂਦੇ ਆ ਦਸ। ਇਹ ਪ੍ਰਮਾਤਮਾ ਨੇ ਆਪਾਂ
ਹੋਇਆ ਉਹਨਾਂ ਨੂੰ ਵੀ ਸਨਮਾਨ ਦਿੱਤਾ ਜਾ ਰਿਹਾ ਜੀ। ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਹੋ ਰਹੇ ਨੇ। ਬੋਲੇ ਸੋ ਨਿਹਾਲ। ਆਓ ਉਹਨਾਂ ਨੂੰ ਸਰਵਣ ਕਰੀਏ ਜੀ।
ਉਧਰੋਂ ਐ ਲੱਗਦਾ ਗੰਨੇ ਲੱਗੇ ਨਹੀਂ ਆਏ।
ਸਿੰਘ ਜੀ ਖਾਲਸਾ ਜੀ ਦੇ ਬਚਨ ਸੱਚੇ ਹੋ ਰਹੇ, ਜਿਨ੍ਹਾਂ ਨੂੰ ਸ੍ਰੀਮਾਨ ਸੰਤ ਬਾਬਾ ਸੋਹਣ ਸਿੰਘ ਜੀ ਸੱਚਖੰਡ ਜਾਣ ਤੋਂ ਪਹਿਲਾਂ ਪੂਰਾ ਇੱਕ ਦਿਨ ਇੱਕ ਰਾਤ ਉਡੀਕਿਆ ਉਹਨਾਂ ਨੂੰ। ਆਪ ਲੇਟ ਹੋ ਗਏ ਜਾਣ ਤੋਂ, ਪਰ ਉਹਨਾਂ ਦਾ ਕੋਈ
ਆ ਸੰਗਤ ਜੀ ਦਰਸ਼ਨ ਕਰੋ ਬਾਬਾ ਬਿਧੀ ਚੰਦ ਜੀ ਦਾ ਇਤਿਹਾਸਿਕ ਸਥਾਨ ਗੁਰੂ ਘਰ ਜੀ। ਆਹ ਪੁਰਾਣੀਆਂ ਇੱਟਾਂ ਦੇ ਨਾਲ ਬਣੀ ਹੋਈ ਇਮਾਰਤ, ਗੇਟ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ, ਪੁਰਾਣੀਆਂ ਇਮਾਰਤਾਂ ਦਾ ਗੇਟ ਬਣਿਆ ਹੋਇਆ ਜੀ ਇਹ। ਤੇ ਆਹ ਗੁਰੂ ਘਰ ਬਾਅਦ ਚ ਨਿਰਮਾਣ ਹੋਇਆ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤਾਂ ਇਹ ਸੀ ਅੱਜ ਦੀ ਵੀਡੀਓ ਜੀ, ਧੰਨ ਧੰਨ ਬਾਬਾ ਬਿਧੀ ਚੰਦ ਜੀ ਦੇ ਸਥਾਨਾਂ ਦੀ ਵੀਡੀਓ। ਬਹੁਤ ਹੀ ਜ਼ਿਆਦਾ ਇਕੱਠ ਸੀਗਾ ਜੀ, ਹਜ਼ਾਰਾਂ ਦੇ ਹਿਸਾਬ ਨਾਲ ਇਕੱਠ ਸੀਗਾ ਅਤੇ ਬਹੁਤ ਹੀ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਏ, ਬੜੇ ਉਤਸ਼ਾਹ ਨਾਲ ਲੋਕ ਆਉਂਦੇ ਸੀ, ਜਾਂਦੇ ਸੀਗੇ ਜੀ ਅਤੇ ਬਹੁਤ ਹੀ ਆਨੰਦ ਆਇਆ ਨਿਹੰਗ ਸਿੰਘਾਂ ਦੇ ਜਥੇ ਵੇਖ ਕੇ, ਇਹਨਾਂ ਦੇ ਘੋੜੇ ਵੇਖ ਕੇ। ਵੀਡੀਓ ਚੰਗੀ ਲੱਗੇ ਤਾਂ ਜੀ ਸ਼ੇਅਰ ਕਰਿਓ।